ਕਿਸਾਨ ਦਾ ਜਿਗਰਾ। ਤੁਸੀਂ ਦੇਖ ਸਕਦੇ ਹੋ ਜਿਵੇਂ ਕਣਕ ਬੀਜੀ ਪਾਲ ਪੋਸ ਕੇ ਬਿਲਕੁਲ ਨਿਸਰੀ ਵੀ ਕਣਕ ਆ ਤੇ 50-60 ਜਣੇ ਵੱਢਣ ਲੱਗੇ ਖੜੇ ਆ। ਗੱਲਬਾਤ ਕਰਾਂਗੇ ਕਾਰਨ ਕੀ ਬਣਿਆ, ਕਿਉਂ ਵੱਢ ਰਿਹਾ। ਘੱਟੋ ਘੱਟ 2 ਕਿੱਲਿਆਂ ਦੇ ਵਿੱਚ ਆਪਾਂ 1 ਲੱਖ ਦੀ ਕਣਕ ਮੰਨ ਸਕਦੇ ਆ। ਤਾਂ ਬਿਲਕੁਲ ਤੁਹਾਨੂੰ ਮੈਂ ਸਾਹਮਣੇ ਦਿਖਾ ਰਿਹਾ, ਦੇਖ ਸਕਦੇ ਹੋ ਤੁਸੀਂ ਗੱਡੀਆਂ ਬਲਦ ਸਾਰੇ ਭਰ ਭਰ ਕੇ ਲਈ ਜਾਂਦੇ, ਸੁਬਾਹ ਦੇ ਲੱਗੇ ਹੋਏ ਆ। ਤਾਂ ਜਦੋਂ ਆਪਾਂ ਨੂੰ ਪਤਾ ਲੱਗਿਆ ਤਾਂ ਆਪਾਂ ਪਹੁੰਚੇ ਇੱਥੇ ਕੈਮਰਾ ਲੈ ਕੇ। ਇੱਧਰ ਦੇਖੋ ਤੁਸੀਂ, ਚਾਰ ਚੁਫੇਰੇ ਕਣਕਾਂ ਦਿਖਾਊਂਗਾ, ਬਿਲਕੁਲ ਵੱਡੀਆਂ ਵੱਡੀਆਂ ਨਿਸਰੀਆਂ ਹੋਈਆਂ ਕਣਕਾਂ ਨੇ ਚਾਰ ਚੁਫੇਰੇ। ਤਾਂ ਪਤਾ ਨਹੀਂ ਕਿਸਾਨ ਦੇ ਮਨ 'ਚ ਕਿਹੜੀ ਗੱਲ ਆ, ਕੀ ਸੋਚਿਆ। ਅੱਗੇ ਦੀ ਗੱਲਬਾਤ ਇਹਨਾਂ ਨਾਲ ਕਰਾਂਗੇ। ਤੇ ਕਣਕ ਬਿਲਕੁਲ ਮੇਰੇ ਹਿਸਾਬ ਨਾਲ ਖਰਚੇ ਖੁਰਚੇ ਕਰਕੇ ਜੋ ਕੁਝ ਵੀ ਸਾਰਾ ਕੁਝ ਲਾਸਟ ਤੇ ਆ ਕੇ ਨਿਸਰੀ ਜਾਂਦੀ ਸੀ। ਹੁਣ ਘੱਟੋ ਘੱਟ ਲੱਖ ਰੁਪਏ ਦੀ 2 ਕਿੱਲਿਆਂ 'ਚ ਕਣਕ ਹੋ ਜਾਣੀ ਆ। ਤਾਂ ਹੁਣ ਤਿਆਰੀਆਂ ਹੀ ਸੀਗੀਆਂ, ਉੱਤੋਂ ਮੌਸਮ ਵੀ ਅੱਜ ਬਰਸਾਤ ਵਾਲਾ ਹੈ, ਪਤਾ ਨਹੀਂ ਕੀ ਸੋਚਿਆ। ਆਪਾਂ ਗੱਲਬਾਤ ਕਰਾਂਗੇ ਵੀ ਕਿਉਂ ਵਢਾਈ ਜਾਂਦੇ ਆ, ਤਾਂ ਜੇ ਉਹਨਾਂ ਨੂੰ ਕੋਈ ਪਤਾ ਤਾਂ ਕਰਾਂਗੇ ਗੱਲਬਾਤ। ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕੀ ਕਾਰਨ ਹੋ ਸਕਦਾ, ਕਿਉਂ ਕਣਕ ਇੰਨੀ ਵੱਢੀ ਜਾਂਦੇ ਆ। ਵੱਡੀ ਵੱਡੀ ਕਣਕ ਆ, ਬਿਲਕੁਲ ਵਧੀਆ ਕਣਕ ਆ, ਬਹੁਤ ਜ਼ਿਆਦਾ ਖਰਚਾ ਵੀ ਕਰਿਆ ਹੋਇਆ। ਤੁਸੀਂ ਕਿਸਾਨ ਹੀ ਹੋ, ਤੁਸੀਂ ਸਾਰੇ ਦੇਖ ਹੀ ਰਹੇ ਹੋ। ਕੀ ਕਾਰਨ ਆ?
ਕਾਰਨ ਦਾ ਕੀ ਕੀ ਪਤਾ ਹੁਣ ਐਡੀ ਸੋਹਣੀ ਕਣਕ ਵੱਢਣ।
ਇਹ ਪਤਾ ਨਹੀਂ ਜੀ ਕੀ, ਪਤਾ ਨਹੀਂ ਕੀ ਕਾਰਨ ਹੈ ਜੀ।
ਹਾਂ,
ਭੈਣ ਕਣਕ ਤਾਂ ਆਈ ਖੜੀ ਹੈ ਜੀ, ਸਾਰਾ ਖਰਚਾ ਵੀ ਕਰ ਲਿਆ।
ਅੱਛਾ
ਪਤਾ ਨਹੀਂ ਕੀ ਸੋਚ ਹੀ ਕੀ ਆ ਗਈ ਹੈ।
ਅੱਛਾ, ਕਣਕ ਦੇ ਵਿੱਚ ਕੋਈ,
2 ਕਿੱਲੇ ਉਧਰ ਵੱਢਤੀ, ਦੋ ਆ ਵੱਢੀ ਜਾਂਦੇ ਆ।
ਅੱਛਾ 2 ਕਿਲੋ ਉਧਰ ਵੱਢ ਦਿੱਤੀ ਆ ਤੇ 2 ਆ ਵੀ ਵੱਢ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ 4 ਕਿੱਲੇ ਕਣਕ
ਇਹ ਲੌਸਮੈਂਟ ਕਰਾਈ ਸੀ ਤੜਕੇ ਗੁਰਦੁਆਰਾ ਸਾਹਿਬ ਜੀ।
ਅੱਛਾ, ਕਿੰਨੀ ਉੱਥੇ ਕਈ ਲੌਸਮੈਂਟ ਦੇ ਵਿੱਚ ਕਿੰਨੀ ਕਣਕ ਵੱਢਣੀ ਆ?
ਲੌਸਮੈਂਟ ਕਹੀ ਸੀ 4 ਕਿੱਲੇ ਤਾਂ ਵਢਾਉਣੇ ਆ, ਬਾਅਦ ਚ ਫਿਰ ਵੇਖਾਂਗੇ।
ਅੱਛਾ, 4 ਕਿੱਲੇ ਵਢਾ ਦੇਣੀ ਆ।
ਹਾਂਜੀ।
ਕੀ ਹੁਣ ਕਰੂਗਾ ਕੀ, ਜਿਵੇਂ ਯਾਰ ਇਹ ਤਾਂ ਵਾਹ ਨਹੀਂ ਬਣਦਾ ਕਿ ਕੋਈ ਨਵੀਂ ਇੱਥੇ ਬਿਜਾਈ ਕਰਨੀ ਕਿਸੇ ਫਸਲ ਦੀ।
ਪਤਾ ਨਹੀਂ ਕਿਆ,
ਹੁਣ ਬਿਜਾਈ ਕਿਹੜੀ ਹੋਊਗੀ, ਹੁਣ ਤਾਂ ਝੋਨੇ ਲੱਗਣੇ ਆ।
ਪਤਾ ਹੀ ਨਹੀਂ ਜੀ। ਹੁਣ ਤਾਂ ਅਗਾਂਹ ਝੋਨੇ ਲੱਗਣੇ 2 ਮਹੀਨਿਆਂ ਤਿੰਨਾਂ ਨੂੰ।
ਹਾਂ, ਤੇ ਇਹ ਏਰੀਆ ਵੀ ਸਾਰਾ ਝੋਨੇ ਵਾਲਾ ਹੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪੰਡਾਂ ਤੁਸੀਂ ਲੈ ਗਏ ਉੱਥੋਂ ਵੱਢ ਕੇ?
ਪੰਡਾਂ ਜੀ ਸਵੇਰ ਦਾ ਘੱਟ ਤੋਂ ਘੱਟ 150 ਜਾਣਾ ਲੈ ਗਿਆ ਹੋਊਗਾ, 200।
ਅੱਛਾ, ਦੂਜੇ ਰਾਤ ਜਿਹੜਾ ਕਿੱਲਾ 2 ਕਿੱਲੇ ਵੱਢਤੀ ਉਧਰੋਂ।
ਹਾਂਜੀ ਹਾਂਜੀ, ਉਹ ਤਾਂ ਕਰਤੀ ਸਾਫ।
ਲੈ ਮਿੱਤਰੋ, 2 ਕਿੱਲੇ ਦੂਜੇ ਰਾਤ ਤੋਂ ਵੱਢਤੀ ਆ, ਉੱਥੇ ਵੀ ਬਹੁਤ ਜ਼ਿਆਦੇ ਸੀ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਪੱਲੀਆਂ ਤੇ ਮੈਂ ਗੱਡੀਆਂ ਦਿਖਾਉਣਾ, ਰੋਡ ਦੇ ਉੱਪਰ ਆ, ਗੱਡੀਆਂ ਭਰ ਭਰ ਕੇ ਲਈ ਜਾਂਦੇ ਆ। ਤੇ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਅਨੁਮਾਨ ਆਪਣਾ ਜ਼ਰੂਰ ਲਾਇਓ, ਦਿਮਾਗ ਲਾ ਕੇ ਦੱਸਿਓ ਵੀ ਕਾਰਨ ਕੀ ਹੋ ਸਕਦਾ। ਕਣਕ ਇੰਨੀ ਵਧੀਆ ਕਣਕ ਆ, ਮੈਨੂੰ ਤਾਂ ਕੋਈ ਕਮੀ ਨਹੀਂ ਲੱਗ ਰਹੀ, ਤਾਂ ਸਾਰੀ ਵੱਢ ਕੇ ਇਹ ਲਈ ਜਾਂਦੇ ਆ ਬਾਈ ਹੋਰੀ ਪਿੰਡਾਂ ਵਾਲੇ, ਜਿਨ੍ਹਾਂ ਕੋਲੇ ਪਸ਼ੂ ਰੱਖੇ ਹੋਏ ਘਰੇ, ਗਾਵਾਂ ਮੱਝਾਂ ਸਾਰੇ ਲਈ ਜਾਂਦੇ ਆ। ਜੀ ਬਾਈ ਕੀ ਹਾਲ ਆ ਜੀ?
ਹਾਂਜੀ ਠੀਕ ਹੈ ਜੀ।
ਕੀ ਨਾਂ ਜੀ ਆਪਣਾ?
ਬੋਹੜ ਸਿੰਘ ਜੀ,
ਬੋਹੜ ਸਿੰਘ। ਕਿਹੜੇ ਪਿੰਡ ਦੇ ਹੋ?
ਪਿੰਡ ਕੱਖਾਂ ਵਾਲੀ।
ਠੀਕ ਆ ਠੀਕ ਆ। ਤੇ ਕੀ ਕਾਰਨ ਹੋ ਸਕਦਾ? ਤੁਸੀਂ ਤੁਹਾਡੀ ਵੀ ਉਮਰ ਵਾਹਵਾ ਮੇਰੇ ਹਿਸਾਬ 'ਚ ਹਨਾ, ਤੇ ਜਿਵੇਂ ਖਰਚਾ ਵੀ ਬਹੁਤ ਕਣਕ ਤੇ ਆਉਂਦਾ ਹੈ ਤੇ ਵੱਢੀ ਜਾਂਦੇ ਯਾਰ, ਕਾਰਨ ਕੀ ਹੋ ਗਿਆ?
ਹਾਂਜੀ ਹਾਂਜੀ। ਖਰਚਾ ਕੋਈ ਕਾਰਨ ਦਾ ਪਤਾ ਨਹੀਂ ਲੱਗ ਰਿਹਾ।
ਮੈਨੂੰ ਤਾਂ ਵੇਖ ਕੇ ਦੁੱਖ ਲੱਗੀ ਜਾਂਦਾ।
ਆ ਦੁੱਖ ਬਹੁਤ ਜਰਾ ਦੁੱਖ ਆਈ ਜਾਂਦਾ ਜੀ।
ਅੱਛਾ
ਅਸੀਂ ਵੱਢਣ ਦਾ ਸ਼ੌਂਕ ਨਹੀਂ, ਸਾਨੂੰ ਤਾਂ ਦੁੱਖ ਇਸ ਗੱਲ ਦਾ ਵੀ ਵਢਾਈ ਕਿਸ ਕਾਰਨ ਤੋਂ ਜਾਂਦਾ ਹੈ।
ਅੱਛਾ ਅੱਛਾ,
ਬਹੁਤ ਜ਼ਿਆਦਾ ਦੁੱਖ ਹੈ। ਐਡੀ ਦੀ ਕਣਕ ਨਿਫਰੇ ਕਣਕ ਆਈ, ਹੋਰ ਮਹੀਨੇ ਨੂੰ ਤਿਆਰ ਨਾ, ਕਾਰਨ ਕੋਈ ਦੱਸਿਆ ਨਹੀਂ।
ਕੋਈ ਕਾਰਨ ਨਹੀਂ ਦੱਸਿਆ। ਅੱਛਾ, ਇਦੋਂ ਪਹਿਲਾਂ ਬਾਈ ਜੀ ਕਹਿੰਦੇ 2 ਕਿੱਲੇ ਵੱਢਤੀ ਆ।
ਉਹ 2 ਕਿੱਲੇ ਉਧਰ ਵੱਢਤੀ ਏ, ਉਹ ਪੂਰੀ ਨਹੀਂ ਆਈ ਸਵੇਰੇ, ਲੋਕ ਤਾਂ ਅਗਲਾ ਭਾਰੇ ਪਹੂ ਜਿਹਨੇ ਰੱਖੇ ਭਜਾਈ ਲਈ ਜਾਂਦਾ।
ਅੱਛਾ ਕਿੰਨੇ ਕੁ ਜਣੇ ਆਏ ਸੀ ਉੱਥੇ 2 ਕਿੱਲੇ ਜਿਹੜੀ ਪਹਿਲਾਂ ਵੱਢੀ ਆ?
ਉਹ 2 ਕਿੱਲੇ ਦੀ 100 150 ਬੰਦਾ।
100 150 ਬੰਦਾ।
ਹਾਂਜੀ।
ਠੀਕ ਆ, ਤੇ ਇੱਥੇ ਵੀ ਬਹੁਤ ਜ਼ਿਆਦੇ ਆ ਹਨਾ?
ਹਾਂ, ਇੱਥੇ ਹੀ ਬਸ 100 ਦੇ ਡੇਢ ਤਾਂ ਹੋਣੀ ਹੋਇਆ ਖੜਾ।
ਲਾ ਮਿੱਤਰੋ, ਤੁਸੀਂ ਦੇਖੋ ਕਣਕ ਬਹੁਤ ਸੋਹਣੀ ਹੈ, ਕੋਈ ਕਮੀ ਨਹੀਂ ਕਣਕ ਦੇ ਵਿੱਚ। ਮੈਂ ਤੁਹਾਨੂੰ ਦਿਖਾਉਣਾ ਜਿਵੇਂ ਕਿ ਨਿਸਰੀ ਆਂਦੀ ਕਣਕ ਬਹੁਤ ਵਧੀਆ ਹੈ। ਆ ਸਾਰੀ ਸਾਹਮਣੇ ਵਾਲੀ ਕਣਕ ਆਲਾ ਬਾਈ ਦਿਖਾਊਗਾ ਤੁਹਾਨੂੰ।
ਆਹ ਵੇਖੋ ਜੀ, ਆਹ ਵੇਖੋ, ਆਹ ਲੈ।
ਹਾਂ, ਕੋਈ ਕਮੀ ਲੱਗ ਨਹੀਂ ਰਹੀ। ਤੁਸੀਂ ਹਿਸਾਬ ਕਿਤਾਬ ਲਾ ਕੇ ਦੱਸਿਓ ਕਿਉਂ ਵੱਢੀ ਜਾਂਦੇ, ਕਾਰਨ ਕੀ ਆ? ਕੋਈ ਕਾਰਨ ਦਾ ਪਤਾ ਲੱਗਿਆ ਜੀ?
ਨਹੀਂ, ਕੋਈ ਕਾਰਨ ਦਾ ਪਤਾ ਨਹੀਂ ਲੱਗਾ ਜੀ, ਕੁਝ ਨਹੀਂ ਦੱਸਿਆ ਜੀ ਕੋਈ।
ਅੱਛਾ, ਦੱਸਿਆ ਹੀ ਕੁਝ ਨਹੀਂ। ਜ਼ਿਮੀਂਦਾਰ ਇੱਥੇ ਆਇਆ ਸੀ ਜਿਹੜਾ ਵਢਾ ਰਿਹਾ ਸੀ ਕਿ ਨਹੀਂ ਆਇਆ?
ਨਹੀਂ, ਉਹ ਨਹੀਂ ਆਇਆ।
ਨਹੀਂ ਆਏ।
ਉਹ ਆਏ ਨਹੀਂ ਕੋਲੇ।
ਆ ਕੋਨੇ ਉਹਨੇ ਆਖ ਦਿੱਤਾ ਕਿ ਮੁੜ ਕੇ ਆਇਆ ਹੀ ਨਹੀਂ।
ਅੱਛਾ, ਦਿਖਾ ਗਿਆ ਤੁਹਾਨੂੰ ਪਿਆ ਵਾਹਣ ਵੱਢਣਾ ਹੈ।
ਹਾਂ ਹਾਂ, ਨਿਸ਼ਾਨੀਆਂ ਲਾ ਗਿਆ।
ਤੁਹਾਡੀ ਉਮਰ ਹੈ ਬਜ਼ੁਰਗੋ ਵਾਹ ਵਾਹ ਮੇਰੇ ਹਿਸਾਬ 'ਚ ਹਨਾ?
ਹਾਂਜੀ ਹਾਂ, 75 ਸਾਲ।
ਕਿੰਨੇ ਸਾਲ ਉਮਰ ਆਪਣੀ? 75 ਸਾਲ।
ਹਾਂਜੀ।
ਠੀਕ ਆ, ਤਾਂ ਫਿਰ ਤੁਹਾਡਾ ਅਨੁਮਾਨ ਕੀ ਆ ਵੀ ਇੱਥੇ ਕੁਝ ਨਵੀਂ ਬਿਜਾਈ ਕਰੂਗਾ ਜਾਂ ਕੀ ਕਰ ਰਿਹਾ?
ਜਾਂ ਜੀ ਕਾਰਨ ਦਾ ਕੋਈ ਪਤਾ ਹੀ, ਨਵੀਂ ਬਿਜਾਈ ਕੀ ਕਰੇਗਾ ਹੁਣ?
ਨਵੀਂ
ਝੋਨਾ ਦਾ ਪਹਿਲੋਂ ਕੀ ਕਰੇਗਾ? ਉਦੋਂ ਪਹਿਲੋਂ ਕੋਈ ਹੋਰ ਇਹਦੇ ਮਨ 'ਚ ਖਰੇ ਕੀ ਆਈ ਹੈ ਕੀ ਨਹੀਂ।
ਅੱਛਾ, ਇਦੋਂ ਲੱਗਣਾ ਵੀ ਝੋਨਾ ਹੀ ਆ, ਉਹ ਵੀ ਲੇਟ ਲੱਗਣਾ, ਹਜੇ ਤਾਂ ਕਣਕਾਂ ਦਾ ਟਾਈਮ ਬਹੁਤ ਪਿਆ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਇਹ ਏਰੀਆ ਵੀ ਝੋਨੇ ਵਾਲਾ ਹੀ ਆ।
ਝੋਨੇ ਵਾਲਾ ਅਜੇ ਹਾੜ ਤੇ ਝੋਨਾ ਲੱਗਣਾ ਜਾ ਕੇ।
ਠੀਕ ਆ, ਠੀਕ ਆ।
ਤੇ ਇਹਦਾ ਬਹੁਤ ਡੇਰਾ ਖਰੇ ਉਹਦੇ ਮਨ 'ਚ ਹੋ ਕੀ ਗਿਆ।
ਕਮਾਲ ਦੀ ਗੱਲ ਆ ਮਿੱਤਰੋ, ਦੇਖੋ ਤੁਸੀਂ ਇੰਨਾ ਵੱਡਾ ਜ਼ਿਮੀਂਦਾਰ ਦਾ ਜਿਗਰਾ ਤੁਸੀਂ ਦੇਖ ਸਕਦੇ ਹੋ। 4 ਕਿੱਲੇ ਕਣਕ ਵਢਾ ਦੇਣ ਲੱਗਾ।
ਆ ਵੇਖੋ ਜੀ, ਆ ਵੇਖੋ ਫੱਟੇ ਵੇਖੋ, ਆ ਕਣਕ ਨਿਫਰ ਕੇ ਵੇਖੋ ਤਿਆਰ ਹੋਈ ਖੜੀ।
ਹਾਂ, ਨਿਸਰੀ ਪਈ ਆ। ਹਾਂ, 4 ਕਿੱਲਿਆਂ 'ਚ ਫਿਰ ਘੱਟੋ ਘੱਟ 2-3 ਲੱਖ ਦੀ ਤਾਂ ਹੋ ਹੀ ਜਾਣੀ ਆ,
ਹਾਂ, ਇਹ 2 2.5 3 ਲੱਖ ਦੀ ਮਾਮੂਲੀ ਗੱਲ ਹੈ, ਫੱਬੀ ਕਣਕ।
ਕਿਉਂਕਿ ਰੇਟ ਵੀ ਵਧੇ ਹੋਏ ਐਤਕੀ ਹਨਾ, ਤੂੜੀ ਤਾੜੀ ਪਾ ਕੇ ਸਾਰਾ ਵੀ ਹਨਾ।
ਹਾਂਜੀ
3 ਲੱਖ ਤੋਂ ਪਲੱਸ ਜਾਊਗੀ ਜੀ,
ਹਾਂ ਹਾਂ
ਕਿੰਨੇ?
3 ਲੱਖ ਤੋਂ ਪਲੱਸ। ਤੂੜੀ ਤਾੜੀ ਪਾ ਕੇ, ਹਾਂ,
ਅੱਛਾ, 3 ਲੱਖ ਤੋਂ ਪਲੱਸ ਜਾਊਗੀ।
ਹਾਂ।
ਅੱਛਾ,
ਤੂੜੀ ਤਾੜੀ ਪਾ ਕੇ ਸਾਰਾ 3 ਲੱਖ ਤੋਂ ਉੱਪਰ ਹੀ ਜਾਊਗੀ।
4 ਕਿੱਲਿਆਂ ਚੋਂ।
ਹਾਂਜੀ।
ਠੀਕ ਆ। ਲਾ ਮਿੱਤਰੋ, ਆਹ ਦੇਖੋ ਤੁਸੀਂ ਬਾਈ ਹੋਰੇ ਵੀ ਪੰਡਾਂ ਬੰਨ ਕੇ ਲਈ ਜਾਂਦੇ, ਉਧਰ ਗੱਡੀਆਂ ਲੱਗੀਆਂ ਖੜੀਆਂ ਪੂਰੀਆਂ ਰੋਡ ਦੇ ਉੱਪਰ, ਤੁਹਾਨੂੰ ਮੈਂ ਦਿਖਾਈ ਜਾਂਦਾ। ਤਾਂ ਤੁਸੀਂ ਅਨੁਮਾਨ ਲਾ ਕੇ ਦੱਸਿਓ ਕਾਰਨ ਕੀ ਹੋ ਸਕਦਾ। ਹੁਣ ਪਤਾ ਇਹਨਾਂ ਨੂੰ ਵੀ ਨਹੀਂ, ਬਾਈ ਕੋਲੇ ਆਇਆ ਸੀ, ਆਂਦੇ ਸਾਨੂੰ ਕਹਿ ਕੇ ਦੱਸ ਗਿਆ ਇੱਥੇ ਪਿਆ ਆਪਣੀ ਵੱਢ ਦਿਓ, 4 ਕਿੱਲੇ ਉਡਾਈ ਜਾਂਦਾ। ਬਾਈ ਲੱਗਿਆ ਕਾਰਨ ਦਾ ਕਣਕ ਇੰਨੀ 4 ਕਿੱਲੇ ਕਿਉਂ ਵਢਾਈ ਜਾਂਦੇ ਆ?
ਨਾ ਜੀ, ਕੋਈ ਪਤਾ ਨਹੀਂ ਲੱਗਿਆ।
ਕੋਈ ਬਿਮਾਰੀ ਤਾਂ ਹੈ ਨਹੀਂ ਕਣਕ ਨੂੰ ਹਨਾ?
ਨਾ ਨਾ। ਨਾ ਨਾ।
ਖਰਚਾ ਲਗਭਗ ਸਾਰਾ ਹੋ ਚੁੱਕਿਆ, ਸਾਰੀ ਵੱਢਣੀ ਅਜੇ ਤੱਕ।
ਹਾਂ।
ਕਿੰਨੀ ਕਹੀ ਤੁਹਾਨੂੰ ਉਹਨੇ ਵੱਢਣ ਵਾਸਤੇ?
ਉਹਨਾਂ ਸਾਰੀ ਕਹੀ ਵੱਢਣ ਵਾਸਤੇ।
ਸਾਰੀ 4 ਕਿੱਲੇ ਆ ਇਹਦੀ, ਦੋ ਤਾਂ ਜਾਂ ਦੋ ਉਧਰ ਵੀ ਦੱਸਦੇ, ਦੂਜੇ ਖੇਤ ਵਾਲੇ ਵਢਾਤੀ ਹਨਾ।
ਹਾਂ ਹਾਂ, 4 ਕਿੱਲੇ। ਹਾਂ।
ਇੱਥੇ ਕਿੰਨਾ ਕੁ ਚਿਰ ਖੜਾ ਰਿਹਾ ਕੋਲੇ ਆ ਕੇ?
ਇੱਥੇ ਬਸ ਥੋੜਾ ਚਿਰ ਹੀ ਆਇਆ, ਮੁੜ ਕੇ ਚਲਾ ਗਿਆ।
ਤੇ ਕੀ ਮਨ ਚ ਆਇਆ ਉਹਦੇ ਯਾਰ 4 ਕਿੱਲੇ ਕਣਕ ਵਢਾਈ ਜਾਂਦਾ ਯਾਰ, ਕਮਾਲ ਦੀ ਗੱਲ ਹਨਾ।
ਕੀ ਪਤਾ ਨੀ ਕੀ ਵੇਖੋ ਹੁਣ।
ਕੀ ਅਨੁਮਾਨ ਲਾ ਸਕਦੇ ਹੋ ਤੁਸੀਂ, ਕੀ ਬੀਜੂ? ਮਿੱਤਰੋ ਦੇਖੋ ਤੁਸੀਂ, ਬਾਈ ਹਰੀਆਂ ਨੇ ਸਾਨੂੰ ਕੁਝ ਦੱਸਿਆ ਹੀ ਨਹੀਂ, ਸਾਨੂੰ 4 ਕਿੱਲੇ ਦੱਸਦੇ ਆ ਕੇ ਵੀ 4 ਕਿੱਲੇ ਕਣਕ ਆਪਣੀ ਵੱਢ ਲਵੋ। ਆਹ ਦੇਖ ਲਓ ਤੁਹਾਡੇ ਸਾਹਮਣੇ ਆ ਵੀ 4 ਕਿੱਲੇ ਬਾਈ ਨੇ ਕਣਕ ਵੱਢਤੀ ਘੱਟੋ ਘੱਟ 3 ਲੱਖ ਦੀ। ਵੀਡੀਓ ਤੁਹਾਨੂੰ ਦਿਖਾ ਰਹੇ ਆ ਕਣਕ ਦੀ ਵੀ ਜਿਵੇਂ।
ਲਓ ਦੇਖੋ ਬਾਈ ਜੀ, ਪੰਡਾਂ ਵੱਢ ਵੱਢ ਕੇ ਬੜੀ ਵੱਡੀ ਵੱਡੀ ਕਣਕ ਆ ਤੇ ਜਿਹੜੀ ਚੱਕ ਕੇ ਬਾਈ ਲਈ ਜਾਂਦੇ ਆ। ਗੱਡੀਆਂ ਬਹੁਤ ਲੱਗੀਆਂ ਖੜੀਆਂ ਤੇ ਪਿੰਡ ਸਾਰਾ ਹੀ ਟੁੱਟ ਕੇ ਪੈ ਗਿਆ। ਤੜਕਿਆਂ ਦੇ 100 150 ਬੰਦਾ ਸੀ। ਤੇ ਕਰਿਓ ਵੱਧ ਤੋਂ ਵੱਧ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲਿਓ। ਘੱਟੋ ਘੱਟ 3 ਲੱਖ ਦੀ ਪਾਲ ਪੋਸ ਕੇ ਕਣਕ ਜ਼ਿਮੀਂਦਾਰ ਨੇ ਵਢਾ ਦਿੱਤੀ। ਕੋਈ ਮੇਰੇ ਹਿਸਾਬ 'ਚ ਤਾਂ ਕੋਈ ਮਜਬੂਰੀ ਵੀ ਨਹੀਂ ਐਡੀ ਇਹਨੂੰ, ਕਿਉਂਕਿ ਹੁਣ ਤਾਂ ਪਾਲੀ ਗਈ ਆ, ਸਾਰੇ ਖਰਚੇ ਵੀ ਲੱਗ ਚੁੱਕੇ ਆ ਜੋ ਵੀ ਲੱਗਣਾ ਸੀਗਾ। ਕਣਕ ਹੁਣ ਬਿਲਕੁਲ ਤਿਆਰੀਆਂ ਸੀਗੀ। ਤਾਂ ਮੇਰੇ ਤਾਂ ਮੱਥੇ ਜ਼ਿਮੀਂਦਾਰ ਇੱਥੇ ਲੱਗੇ ਨਹੀਂਗੇ। ਮੈਂ ਉਹਨੂੰ ਰੋਕਿਆ ਸੀ, ਮੈਂ ਕਿਹਾ ਮੇਰੇ ਕੋਲ ਗੱਲ ਸੁਣ ਕੇ ਜਾਈ, ਪਰ ਮੇਰੇ ਮੱਥੇ ਨਹੀਂ ਉਹ ਲੱਗਿਆ। ਆਪਾਂ ਰਿਵਿਊ ਲਏ ਨੇ ਇਹਨਾਂ ਤੋਂ, ਵੱਢਣ ਵਾਲਿਆਂ ਤੋਂ। ਤੇ ਕਣਕ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ ਜਿਹੜੀ ਵੱਢਣ ਰਹੇ ਆ। ਜ਼ਿਮੀਂਦਾਰ ਦਾ ਵੱਡੇ ਤੋਂ ਵੱਡਾ ਜਿਗਰਾ ਅੱਜ ਹੋ ਗਿਆ, ਜਿਵੇਂ 4 ਕਿੱਲੇ ਕਣਕ ਪਾਲ ਪੋਸ ਕੇ ਵੱਢ ਦਿੱਤੀ ਗਈ ਆ।